ਕਤ ਜਾਈਐ ਰੇ, ਘਰ ਲਾਗੋ ਰੰਗ ਕਤ ਜਾਈਐ ਰੇ।
ਮਾਇ ਨ ਹੋਤੀ ਬਾਪ ਨ ਹੋਤਾ, ਕਰਮ ਨ ਹੋਤੀ ਕਾਇਆ। ਹਮ ਨਹੀਂ ਹੋਤੇ ਤੁਮ ਨਹੀਂ ਹੋਤੇ, ਕਵਣ ਕਹਾਂ ਤੇ ਆਇਆ। ਰਾਮ ਕੋਇ ਨ ਕਿਸੀ ਹੀ ਕੇਰਾ, ਜੈਸੇ ਤਰਵਰ ਪੰਖ ਬਸੇਰਾ। ਰਹਾਉ। ਮਾਇ ਨ ਹੋਤੀ ਬਾਪ ਨ ਹੋਤਾ, ਕਰਮ ਨ ਹੋਤੀ ਕਾਇਆ।
ਮਾਇ ਨ ਹੋਤੀ ਬਾਪ ਨ ਹੋਤਾ, ਜਦੋਂ ਮਾਂ ਬਾਪ ਹੀ ਨਹੀਂ ਹੈ ਕਿਸੇ ਦਾ, ਮਾਂ ਵੀ ਨਹੀਂ ਹੈ, ਬਾਪ ਵੀ ਨਹੀਂ ਹੈ, ਜੋ ਪੈਦਾ ਹੀ ਨਹੀਂ ਹੋਏ, ਨਾ ਅੰਦਰਲਾ ਸਰੀਰ ਹੈ ਕਾਇਆ, ਕਾਇਆ ਅੰਦਰਲਾ ਸਰੀਰ ਹੈ।
ਕਰਮ ਨ ਹੋਤੀ ਕਾਇਆ।
ਕਰਮ ਨਾ ਹੋਤੀ ਕਾਇਆ, ਨਾ ਅੰਦਰ, ਨਾ ਕੋਈ ਸੋਚ ਹੈ ਕਿਸੇ ਦੇ ਅੰਦਰ। ਸ੍ਰਿਸ਼ਟੀ ਸੋਚ ਤੋਂ ਪੈਦਾ ਹੋਈ ਹੈ, ਸੋਚ ਵਿੱਚ ਜਨਮ ਹੈ, ਸਮਝ ਵਿੱਚ ਮੁਕਤੀ ਹੈ, ਸੋਚ ਵਿੱਚ ਜਨਮ ਹੈ। ਜਿੰਨਾ ਚਿਰ ਆਦਮੀ ਸੋਚਦਾ ਰਹੂਗਾ, ਜਨਮ ਮਰਨ 'ਚ ਰਹੂਗਾ। ਜਿੱਦਣ ਇਹ ਗੱਲ ਸਮਝ ਲਈ ਕਿ ਸੋਚਣ ਦੇ ਵਿੱਚ ਜਨਮ ਮਰਨਾ, ਉਦੋਂ ਮੁਕਤੀ ਹੋ ਜੂ। ਇਸ ਕਰਕੇ ਪਹਿਲੀ ਪੰਕਤੀ ਹੈ ਜਿਹੜੀ ਗੁਰਬਾਣੀ ਦੀ, ਉੱਥੇ ਸੋਚੈ ਸੋਚ ਨਾ ਹੋਵਈ, ਸੋਚਣ ਤੋਂ ਹੀ ਬੰਦ ਕੀਤਾ। ਪਹਿਲੀ ਪੰਕਤੀ ਸ਼ੁਰੂ ਸੋਚ ਤੋਂ ਹੋਈ ਹੈ। ਜਿੰਨਾ ਚਿਰ ਆਦਮੀ ਸੋਚਦਾ ਰਹੂਗਾ, ਓਨਾ ਚਿਰ ਮੁਕਤੀ ਨਹੀਂ ਹੋ ਸਕਦੀ। ਗੁਰਮਤਿ ਸਮਝੀ ਹੋਈ ਮੱਤ ਹੈ, ਸਮਝਣ ਦੀ ਗੱਲ ਕਰਦੀ ਹੈ, ਸ਼ਬਦ ਵਿਚਾਰ ਦੀ ਗੱਲ ਕਰਦੀ ਹੈ। ਪਰਮੇਸ਼ਰ ਨੇ ਬੋਲਿਆ, ਪਰਮੇਸ਼ਰ ਬੋਲਿਆ, ਆਦਮੀ ਸਮਝਿਆ। ਸਤਿਗੁਰ ਬੋਲਿਆ, ਸਿੱਖ ਸਮਝਿਆ, ਸਮਝ ਕੇ ਮੁਕਤੀ ਹੈ। ਜੇ ਸਿੱਖ ਸੋਚਦਾ ਵੀ ਸਤਿਗੁਰ ਦੀ ਗੱਲ ਮੰਨਾਂ ਕਿ ਨਾ ਮੰਨਾਂ, ਜਿੰਨਾ ਚਿਰ ਮੁਕਤੀ ਹੋਣੀ ਹੈ। ਸਮਝ ਦਾ ਵਿਰੋਧ ਸੋਚ ਕਰਦੀ ਹੈ। ਸੁਣ ਲੈਂਦਾ ਗੱਲ, ਫਿਰ ਫੈਸਲਾ ਆਪ ਕਰਦਾ ਮੰਨਾਂ ਕਿ ਨਾ ਮੰਨਾਂ। ਜਿੰਨਾ ਚਿਰ ਮੰਨਾਂ ਕਿ ਨਾ ਮੰਨਾਂ ਦੀ ਗੱਲ ਹੈ, ਮੁਕਤੀ ਭਗਤੀ ਹੋਈ ਨਹੀਂ ਸ਼ੁਰੂ ਹੁੰਦੀ। ਮੁਕਤੀ ਤਾਂ ਇੱਕ ਪਾਸੇ ਰਹੀ, ਮੁਕਤੀ ਤਾਂ ਤਾਂ ਹੀ ਹੋਊ ਜੇ ਭਗਤੀ ਸ਼ੁਰੂ ਹੋਊ। ਭਗਤੀ ਦਾ ਸਫ਼ਰ ਹੀ ਨਹੀਂ ਸ਼ੁਰੂ ਹੋਇਆ ਜਿੰਨਾ ਚਿਰ ਸੋਚਦਾ। ਦੁਨੀਆ ਦੀਆਂ ਸਭ ਮੱਤਾਂ ਸੋਚੀਆਂ ਹੋਈਆਂ ਨੇ, ਇਸ ਕਰਕੇ ਕਿਸੇ ਨੂੰ ਕੋਈ ਥੌਸਰਾ ਮਿਲਦਾ ਹੀ ਨਹੀਂ। ਕਿਸੇ ਨੂੰ ਥੌਸਰਾ ਨਹੀਂ ਮਿਲਿਆ ਹੋਇਆ, ਕੋਈ ਸੰਤ ਨਹੀਂ ਜਿਹੜਾ ਥੌਸਰਾ ਦੱਸੇ। ਮਾਲਾ ਕਹਿੰਦੇ ਨੇ, ਮਾਲਾ ਫੇਰੀ ਜਾਓ, ਹਨੇਰੇ ਦੀਆਂ ਗੱਲਾਂ ਕਰਦੇ ਨੇ। ਤਸੱਲੀ ਨਹੀਂ ਕੋਈ ਕਿਸੇ ਦੀ, ਉਹਨਾਂ ਦੀ ਆਪਣੀ ਤਸੱਲੀ ਨਹੀਂ ਹੋਈ। ਤਸੱਲੀ ਸੋਚੇ ਤੇ ਨਹੀਂ ਹੁੰਦੀ, ਤਸੱਲੀ ਸਮਝੇ ਤੇ ਹੁੰਦੀ ਹੈ।
ਕਰਮ ਕੀ ਚੀਜ਼ ਹੈ? ਕਰਮ ਸੋਚ ਨੂੰ ਕਹਿੰਦੇ ਨੇ। ਕਰਮ ਨਾ ਹੋਤੀ ਕਾਇਆ। ਕਰਮ ਸੋਚਣ ਦਾ ਨਾਮ ਹੈ। ਪਹਿਲਾਂ ਸੋਚਦਾ, ਕਰਦਾ ਬਾਅਦ ਚ ਹੈ। ਕਈ ਵਾਰ ਸੋਚ ਲੈਂਦਾ, ਕਰਦਾ ਹੈ ਨਹੀਂ। ਤੇ ਵੇਦ ਕਹਿੰਦਾ ਵੀ ਜੋ ਤੁਸੀਂ ਸੋਚ ਲਿਆ ਕਰਮ, ਉਹ ਕਰਮ ਹੋ ਗਿਆ। ਤੇ ਸਿਮਰਤੀ ਕਹਿੰਦੀ ਹੈ ਜੋ ਸੋਚਿਆ ਕਰਮ ਹੋਇਆ ਨਹੀਂ, ਜੋ ਤੁਸੀਂ ਕਰ ਦਿੱਤਾ ਉਹ ਹੋ ਗਿਆ। ਇੱਥੇ ਆ ਕੇ ਫਰਕ ਹੈ ਦੋਹਾਂ ਦਾ। ਉਹ ਕਹਿੰਦੇ ਵੀ ਸੋਚਿਆ ਸੀ ਕਿਸੇ ਨੇ, ਕਿਸੇ ਦੇ ਮਨ ਦੇ ਵਿੱਚ ਬੇਈਮਾਨੀ ਆਈ, ਸੋਚਿਆ ਵੀ ਆਹ ਮੈਂ ਚੋਰੀ ਕਰ ਲਾਂ, ਕੀਤੀ ਤਾਂ ਹੈ ਨਹੀਂ ਨਾ, ਤੇ ਪਾਪ ਨਹੀਂ ਹੋਇਆ। ਗੁਰਬਾਣੀ ਗੁਰਮਤਿ ਕਹਿੰਦੀ ਹੈ ਜੇ ਸੋਚਿਆ ਸੀ, ਮਨ ਤਾਂ ਉਹਦਾ ਮਲੀਨ ਜਦ ਹੀ ਹੋ ਗਿਆ ਸੀ। ਮਨ ਮਲੀਨ ਹੋਇਆ ਤਾਂ ਸੋਚਿਆ ਉਹਨੇ ਗਲਤ। ਹੁਣ ਮਨ ਦੀ ਮੈਲ ਕਿਵੇਂ ਲਹੂਗੀ? ਕੀਤਾ ਨਾ ਕੀਤਾ, ਮਨ ਤਾਂ ਮੈਲਾ ਹੋ ਗਿਆ ਨਾ। ਇਹ ਫਰਕ ਹੈ ਵੇਦ ਦਾ ਸਾਡੀ ਮੱਤ ਦਾ। ਹੁਣ ਸਾਡੇ ਕੋਲ ਵੀ ਇੱਥੇ ਜੇ ਕੋਈ ਸੋਚੇ, ਪਲਾਨ ਬਣਾਉਂਦਾ ਹੋਵੇ ਜੋ ਡਾਕਾ ਮਾਰਨਾ, ਫੜਿਆ ਜਾਵੇ ਤਾਂ ਵੀ ਪੁਲਿਸ ਲੈ ਜਾਂਦੀ ਹੈ ਫੜ ਕੇ। ਉਹ ਕਹਿੰਦੇ ਪਲਾਨ ਬਣਾਉਣਾ ਅਪਰਾਧ ਹੈ। ਸਿਮਰਤੀ ਕਹਿੰਦੀ ਹੈ ਪਲਾਨ ਬਣਾਉਣਾ ਅਪਰਾਧ ਹੈ ਨਹੀਂ। ਸਾਡੀ ਵੀ ਅਦਾਲਤ ਕਹਿੰਦੀ ਹੈ ਪਲਾਨ ਬਣਾਉਣਾ ਅਪਰਾਧ ਹੈ। ਇੱਥੇ ਆ ਕੇ ਸਿਮਰਤੀ ਵਾਲਾ ਧਰਮ ਜਿਹੜਾ ਸੀਗਾ ਨਾ, ਨਾਮ ਬਿਨਾ ਸਭ ਕੂੜ ਗਾਲੀਂ ਓਛੀਆਂ, ਵੇਦ ਕੀ ਪੁੱਤਰੀ ਸਿਮਰਤੀ ਭਾਈ, ਸਾਂਕੜ ਜੇਵੜੇ ਲੈ ਆਈ। ਆਦਮੀ ਨੂੰ ਖੁੱਲ੍ਹਾ ਛੱਡਤਾ ਪਾਪ ਕਰਨ ਤੇ, ਸੋਚਣ ਤੇ ਖੁੱਲ੍ਹਾ ਛੱਡਤਾ, ਪਾਪ ਕਰਨ ਤੇ ਖੁੱਲ੍ਹਾ ਛੱਡਤਾ। ਪਾਪ ਕਰਨ ਤੇ ਛੱਡਤਾ, ਉਹ ਕਹਿੰਦੇ ਵੀ ਹੁਣ ਇਹਦਾ ਇਲਾਜ ਕਿਵੇਂ ਕਰੀਏ? ਉਹ ਕਹਿੰਦੇ ਦਾਨ ਕਰ ਦਿਆ ਕਰੋ, ਤੀਰਥ ਤੇ ਚਲੇ ਜਾਓ, ਇਸ਼ਨਾਨ ਕਰ ਲਓ। ਦਾਨ ਕਿਹਨੂੰ ਦੇਣਾ? ਦਾਨ ਪੰਡਤ ਨੂੰ। ਦਾਨ ਤਾਂ ਧਾਰਮਿਕ, ਜਿਹਨੇ ਸਿੱਖਿਆ ਦਿੱਤੀ ਦਾਨ ਆਪੇ ਲੈ ਰਿਹਾ। ਇਹ ਸੀ ਧੰਦਾ, ਧਰਮ ਨੂੰ ਧੰਦਾ ਬਣਾ ਲਿਆ ਆਗੂਆਂ ਨੇ। ਅਸਲ 'ਚ ਸਿਮਰਤੀ ਜਾ ਕੇ ਧਰਮ ਧੰਦਾ ਬਣ ਗਿਆ। ਜੇ ਵੇਦ ਤੇ ਖੜੀਏ ਫਿਰ ਧੰਦਾ ਹੈ ਨਹੀਂ। ਪੰਡਤ ਦੇ ਧਰਮ ਦਾ ਔਰ ਸਿੱਖ ਧਰਮ ਦਾ, ਵੇਦ ਦੇ ਧਰਮ ਦਾ ਔਰ ਸਿਮਰਤ ਸ਼ਾਸਤਰ ਦੇ ਧਰਮ ਦਾ ਇੱਥੇ ਆ ਕੇ ਫਰਕ ਪੈ ਜਾਂਦਾ। ਇਸੇ ਕਰਕੇ ਮਨਮੁਖ ਮੁੱਢੋਂ ਭੁੱਲਿਆ, ਪਹਿਲਾ ਸਟੈਪ ਹੀ ਗਲਤ ਕਰ ਲਿਆ। ਸੋਚਣਾ ਪਾਪ ਹੈ ਨਹੀਂ, ਸੋਚਣਾ ਹੀ ਤਾਂ ਪਾਪ ਹੈ। ਕਬੀਰ ਕਹਿੰਦਾ ਜੋ ਕਿਛ ਕੀਆ ਸੋ ਮਨ ਕੀਆ। ਸੋਚਿਆ ਕਿਹਨੇ? ਮਨ ਨੇ। ਕੀਤਾ ਤਾਂ ਉਹਨੇ। ਉਹ ਸਰੀਰ ਨੇ ਜੋ ਕੀਤਾ ਨਾ ਕੀਤਾ ਉਹਦਾ ਨਹੀਂ ਫਰਕ ਹੈਗਾ।
ਜੋ ਕਿਛ ਕੀਆ ਸੋ ਮਨ ਕੀਆ। ਹੁਣ ਜੋ ਕੁਝ ਕਰਦਾ ਮਨ ਕਰਦਾ, ਤੇ ਮਨ ਤਾਂ ਸੋਚਦਾ ਹੀ ਹੈ, ਹੋਰ ਤਾਂ ਕੁਝ ਕਰਦਾ। ਸਰੀਰ ਜੋ ਕੁਝ ਕਰਦਾ ਉਹ ਬਾਅਦ ਦੀ ਗੱਲ ਹੈ। ਪਹਿਲਾਂ ਫੈਸਲਾ ਹੋ ਜਾਂਦਾ ਵੀ ਆਹ ਕੰਮ ਕਰਨਾ ਹੈ ਆਪਾਂ, ਬਸ ਉਹ ਜੋ ਫੈਸਲਾ ਉਹੀ ਕਰਮ ਹੈ ਸਾਡਾ। ਇੱਥੋਂ ਸੰਤ ਕੰਨੀ ਕਤਰਾਉਂਦਾ, ਪੰਡਤ ਕੰਨੀ ਕਤਰਾਉਂਦਾ ਇਸ ਗੱਲ ਤੋਂ। ਉਹ ਕਹਿੰਦਾ ਨਹੀਂ, ਇਹ ਕਰਮ ਇਹ ਨਹੀਂ ਹੈ ਕਿ ਸੰਤ ਨੇ ਦਾਨ ਚੋਂ ਲੈਣਾ। ਜੋ ਕਿਛ ਕੀਆ ਸੋ ਮਨ ਕੀਆ, ਮੂੰਡਾ ਮੂੰਡ ਅਜਾਏ। ਇੱਕ ਜੋਗੀ ਹੈ, ਉਹ ਸਿਰ ਮੁਨਾਈ ਫਿਰਦਾ ਹੈ। ਉਹਨੂੰ ਕਹਿੰਦਾ ਕਬੀਰ ਮਨ ਮੁੰਡਿਆ ਨਹੀਂ। ਪਹਿਲਾਂ ਜਟਾਂ ਵਾਲੇ ਦੇ ਖਿਲਾਫ ਹੈ ਕਬੀਰ। ਉਹ ਜਟਾਂ ਵਾਲਾ ਕੇਸ ਮੁਨਾ ਕੇ ਬਹਿ ਗਿਆ ਕੇ ਕੋਲ। ਕਹਿੰਦਾ ਹੁਣ ਮੈਂ ਠੀਕ ਹਾਂ? ਕਹਿੰਦਾ ਨਹੀਂ, ਹੁਣ ਵੀ ਨਹੀਂ ਠੀਕ ਹੈਗਾ। ਮੈਂ ਮਨ ਮੁੰਨਣ ਨੂੰ ਕਿਹਾ ਸੀ, ਮੈਂ ਕੇਸ ਮੁੰਨਣ ਨੂੰ ਤਾਂ ਕਿਹਾ ਹੀ ਨਹੀਂ ਤੈਨੂੰ। ਕਬੀਰ ਮਨ ਮੂੰਡਿਆ ਨਹੀਂ, ਕੇਸ ਮੁੰਡਾਏ ਕਾਏ। ਜੋ ਕਿਛ ਕੀਆ ਸੋ ਮਨ ਕੀਆ, ਮੂੰਡਾ ਮੂੰਡ ਅਜਾਏ। ਖਾਮਖਾ ਸਿਰ ਮੁੰਨ ਸੱਟਿਆ, ਇਹਦੇ ਨਾਲ ਕੀ ਫਰਕ ਪਊਗਾ? ਉਹ ਦਿਖਾਵਾ ਕੀਤਾ ਤਾਂ ਅਸਲ ਮਨ ਤੇਰਾ ਉੱਥੇ ਹੀ ਖੜ੍ਹਾ। ਕਿਰਪਾਨ ਪਾਉਂਦੇ ਹਾਂ ਅਸੀਂ, ਅੰਮ੍ਰਿਤ ਛਕਾਉਂਦੇ ਹਾਂ ਅਸੀਂ, ਮਨ ਉੱਥੇ ਹੀ ਖੜ੍ਹਾ। ਗੁਰਦੁਆਰੇ ਜਾਂਦੇ ਹਾਂ, ਪਾਠ ਕਰਾਉਂਦੇ ਹਾਂ, ਮਨ ਉੱਥੇ ਹੀ ਖੜ੍ਹਾ। ਤੇ ਸਿੱਖ ਤਾਂ ਬਣੇ ਹੀ ਨਾ ਫਿਰ। ਸਿੱਖੀ ਕਿੱਥੇ ਹੈ? ਨਾ ਤਾਂ ਸਾਨੂੰ ਸਿੱਖ ਬਣਾਉਣ ਵਾਲੇ ਸਿੱਖ ਸੀ, ਬਣਨ ਵਾਲੇ ਤਾਂ ਤਾਂ ਬਣਦੇ ਜੇ ਬਣਾਉਣ ਵਾਲੇ ਹੁੰਦੇ। ਮਿਸਤਰੀ ਦੇ ਹੱਥ 'ਚ ਕੋਈ ਚੀਜ਼ ਆ ਗਈ, ਜੇ ਉਹਨੂੰ ਘੜੂ ਤਾਂ ਹੀ ਉਹਦਾ ਕੁਝ ਬਣੂ, ਜਾਂ ਘੜਨਾ ਹੀ ਨਹੀਂ ਉਹਨਾਂ ਦਾ ਬਣਨਾ ਕੀ ਹੈ? ਇਹ ਗੁਰਬਾਣੀ ਤਾਂ ਇੱਕ ਅਹਰਣ ਮਤ ਵੇਦ ਹਥਿਆਰ, ਇਹ ਤਾਂ ਘਾੜਤ ਘੜਦੀ ਹੈ ਸਾਡੀ, ਤੇ ਇੱਥੇ ਘਾੜਤ ਘੜੀਐ ਬਹੁਤ ਅਨੂਪ। ਇਹ ਮਨ ਦੀ ਘਾੜਤ ਘੜਦੇ ਨੇ ਧਰਮ। ਜੇ ਘਾੜਤ ਘੜਦੇ ਨਹੀਂ ਹਨ ਤੇ ਫਿਰ ਕੁਝ ਕਰਦੇ ਵੀ ਨਹੀਂ ਹੋਣੇ। ਇਸੇ ਕਰਕੇ ਰਿਜ਼ਲਟ ਕਿਸੇ ਧਰਮ ਦਾ ਵੀ ਨਹੀਂ। ਘਾੜਤ ਨਹੀਂ ਨਾ ਘੜਦੇ, ਉਹ ਤਾਂ ਇੱਕ ਆਪਣਾ ਗਰੁੱਪ ਬਣਾ ਲੈਂਦੇ ਨੇ, ਉਹ ਤੋਂ ਟੈਕਸ ਲੈਂਦੇ ਨੇ, ਕਲੈਕਸ਼ਨ ਕਰਦੇ ਨੇ, ਪੈਸਾ ਇਕੱਠਾ ਕਰਦੇ ਨੇ, ਇਹੀ ਉਹਨਾਂ ਦਾ ਧਰਮ ਹੈ। ਲੰਗਰ ਪਾਣੀ ਚਲਾ ਲੈਂਦੇ ਨੇ, ਖਾ ਲੈਂਦੇ ਨੇ, ਉਹ ਨੱਚ ਟੱਪ ਲੈਂਦੇ ਨੇ, ਕੋਈ ਕੰਨ ਰਸ, ਕੋਈ ਗੀਤ ਗਾ ਲੈਂਦਾ, ਕੋਈ ਕੁਛ ਕਰ ਲੈਂਦਾ, ਕੋਈ ਅਖੰਡ ਪਾਠ ਕਰ ਲੈਂਦਾ। ਇਹ ਸਭ ਧਰਮ ਨਹੀਂ ਹੈ। ਹਾਂ, ਆਪਣੇ ਆਪ ਨੂੰ ਉਹ ਧਰਮ ਮੰਨਦੇ ਨੇ, ਉਹ ਮੰਨ ਕੇ ਹੀ ਕਰਦੇ ਨੇ, ਜਿਵੇਂ ਉਹਨਾਂ ਨੂੰ ਦੱਸਿਆ ਹੋਇਆ ਉਹ ਧਰਮ ਉਹ ਮੰਨ ਕੇ ਹੀ ਕਰਦੇ ਨੇ ਧਰਮ। ਉਹਨਾਂ ਨੂੰ ਇਹੀ ਦੱਸਿਆ ਹੋਇਆ ਧਰਮ। ਉਹ ਧਰਮ ਨਹੀਂ, ਉਹਨਾਂ ਦਾ ਭਰਮ ਹੈ, ਧਰਮ ਨਹੀਂ। ਧਰਮ ਤਾਂ ਤਾਂ ਹੈ ਜਿੱਥੋਂ ਗਿਆਨ ਮਿਲੇ।
ਜੇ ਗਿਆਨ ਮਿਲਦਾ ਜਿੱਥੋਂ, ਉੱਥੇ ਧਰਮ। ਜਹ ਗਿਆਨ ਤਹ ਧਰਮ ਹੈ। ਜਿੱਥੇ ਗਿਆਨ ਨਹੀਂ, ਉੱਥੇ ਝੂਠ ਚੱਲੂਗਾ। ਫਿਰ ਉੱਥੇ ਧਰਮ ਜੇ ਹੈ ਨਹੀਂ, ਉਹਨੂੰ ਧਰਮ ਸਾਬਤ ਕਰਨ ਵਾਸਤੇ ਬਹੁਤ ਝੂਠ ਬੋਲਣੇ ਪੈਣਗੇ। ਨੋਟ ਜਾਅਲੀ ਹੈ, ਉਹਨੂੰ ਸਾਬਤ ਕਰਨ ਵਾਸਤੇ ਨੋਟ ਸਹੀ ਹੈ, ਝੂਠ ਬੋਲਣੇ ਪੈਣਗੇ। ਜੇ ਗਿਆਨ ਹੈ ਨਹੀਂ ਤਾਂ ਉੱਥੇ ਝੂਠ ਨੇ ਜਗ੍ਹਾ ਉਹ ਫਿਲਅਪ, ਉਹਨੀ ਜਗ੍ਹਾ ਕਿਵੇਂ, ਗੈਪ ਕਿਵੇਂ ਪੂਰਾ ਹੋਊ ਝੂਠ ਬੋਲ ਕੇ? ਜਹ ਝੂਠ ਤਹ ਪਾਪ, ਇਹੀ ਪਾਪ ਹੈ। ਝੂਠ ਬੋਲਣਾ ਤਾਂ ਪਾਪ ਹੈ, ਸਾਰੇ ਮੰਨਦੇ ਨੇ। ਫਿਰ ਧਰਮ ਦੇ ਵਿੱਚ ਤਾਂ ਝੂਠ ਸਭ ਤੋਂ ਜ਼ਿਆਦਾ। ਜਿੰਨੇ ਧਰਮ ਨੇ, ਸਭ ਦੇ ਵਿੱਚ ਝੂਠ ਭਰਿਆ ਪਿਆ, ਸਿਵਾਏ ਗੁਰਬਾਣੀ ਤੇ। ਗੁਰਬਾਣੀ 'ਚ ਅਸੀਂ ਅਰਥ ਕਰਕੇ ਝੂਠ ਰਲਾਤਾ, ਨਿਰਾ ਹੀ ਝੂਠ ਭਰਤਾ ਟੀਕੇ ਵਾਲਿਆਂ ਨੇ।